ਮੇਰੇ ਸਾਰੇ ਦੋਸਤਾਂ ਨੂੰ ਨਵਰਾਤਰਿਆਂ ਦੀਆਂ ਪਹਿਲੇ ਨਵਰਾਤਰੇ ਆਉਣ ਤੋਂ ਪਹਿਲੇ ਵਧਾਈਆਂ। ਇਹ ਭਗਤੀ ਔਰ ਸ਼ਕਤੀ ਦੇ ਦਿਨ, ਇਹ ਉਹ ਦਿਨ ਹੈ ਜਿਸ ਦਿਨਾਂ ਦੇ ਵਿੱਚ ਆਪਾਂ ਆਪਣੇ ਸਾਰੇ ਸੰਕਟਾਂ ਨੂੰ, ਆਪਣੀ ਸਾਰੀ ਮੁਸੀਬਤਾਂ ਨੂੰ ਦੂਰ ਕਰ ਸਕਦੇ ਹਾਂ। ਤੋ ਬਹੁਤ ਸਾਰੀਆਂ ਰੀਲਾਂ, ਬਹੁਤ ਸਾਰਾ Facebook ਤੇ, ਇੰਸਟਾ ਤੇ, YouTube ਤੇ ਬੜਾ ਕੁਝ ਚੱਲ ਰਿਹਾ, ਲੇਕਿਨ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਟਿਪ ਦਿਆਂਗਾ। ਮੈਂ ਕਿਉਂਕਿ ਜੋਤਸ਼ੀ ਹਾਂ ਤੇ ਜੋਤਸ਼ੀ ਦੇ ਹਿਸਾਬ ਦੇ ਨਾਲ ਹੀ ਤੁਹਾਨੂੰ ਇੱਕ ਬੜਾ ਛੋਟਾ ਜਿਹਾ ਉਪਾਅ ਜਿਹਦੇ ਨਾਲ ਤੁਹਾਡੇ ਨੌ ਦੇ ਨੌ ਗ੍ਰਹਿ ਸਿੱਧ ਹੋ ਜਾਣਗੇ। ਤਾਂ ਕੁਛ ਨਹੀਂ, ਆਪਣੇ ਕਿਸੇ ਵੀ ਜਿਊਲਰ ਦੇ ਕੋਲ ਜਾਓ, ਉਹਨਾਂ ਨੂੰ ਕਹੋ ਮੈਨੂੰ ਨਵਰਤਨੀ ਦੇ ਦਿਓ। ਨਵਰਤਨੀ ਉਹ ਚੀਜ਼ ਜਿਹਦੇ ਤੇ ਨੌ ਅਲੱਗ-ਅਲੱਗ ਤਰ੍ਹਾਂ ਦੇ ਨਗ ਉਹਦੇ ਵਿੱਚ ਹੁੰਦੇ ਆ। ਤੋ ਨਵਰਤਨੀ ਲੈ ਕੇ ਜਾਂ ਨਵ ਰਤਨ ਲੈ ਕੇ ਆਪਣੀ ਸਮਰੱਥਾ ਅਨੁਸਾਰ ਤੁਸੀਂ ਆਪਣੇ ਘਰ ਦੇ ਵਿੱਚ ਮਾਤਾ ਰਾਣੀ ਦੀ ਪੂਜਾ ਕਰਦੇ ਹੋ। ਇਹ ਕਿਸੇ ਵੀ ਕਟੋਰੀ ਦੇ ਵਿੱਚ ਉਹ ਨੌ ਰਤਨਾਂ ਨੂੰ ਢੱਕ ਕੇ ਲਾਲ ਕੱਪੜੇ ਦੇ ਥੱਲੇ ਰੱਖ ਦਿਓ। ਜਿੱਦਾਂ ਹੀ ਨਵਰਾਤਰੇ ਪੂਰੇ ਹੋਣਗੇ, ਉਹਦੇ ਤੋਂ ਬਾਅਦ ਉਹ ਨੌ ਰਤਨਾਂ ਨੂੰ ਸੁਨਿਆਰੇ ਨੂੰ ਦੁਬਾਰਾ ਵਾਪਸ ਦਿਓ। ਉਹਦਾ ਇੱਕ ਪੈਂਡਲ ਜਾਂ ਇੱਕ ਰਿੰਗ ਬਣਵਾ ਕੇ ਆਪਣੇ ਗਲੇ ਵਿੱਚ ਧਾਰਨ ਕਰ ਲਓ। ਮੈਂ ਗਰੰਟੀ ਨਾਲ ਕਹਿ ਰਿਹਾ ਕਿ ਇਹ ਜਿਹੜਾ ਸਾਲ ਜਿਹੜਾ ਹੈਗਾ ਤੁਹਾਡਾ, ਤੁਹਾਨੂੰ ਕੋਈ ਗ੍ਰਹਿ ਤੰਗ ਨਹੀਂ ਕਰੇਗਾ ਔਰ ਆਸ਼ੀਰਵਾਦ ਦੇ ਕੇ ਜਾਏਗਾ। ਜੈ ਮਾਤਾ ਦੀ।